ਸਤਿ ਸ੍ਰੀ ਅਕਾਲ ਜੀ ਸਾਰੇ ਹੀ ਦੇਖਣ ਵਾਲੇ ਭੈਣਾਂ ਭਰਾਵਾਂ ਨੂੰ। ਬੇਨਤੀ ਹੈ ਜੀ, Desi vlog Canada channel ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਬੇਨਤੀ ਹੈ ਜੀ, ਇਹ ਮੇਰਾ ਪਹਿਲਾ ਹੀ ਵਲੌਗ ਆ ਤੇ ਮੈਨੂੰ ਪਤਾ ਬੜੀਆਂ ਗਲਤੀਆਂ ਊਣਤਾਈਆਂ ਹੋਣਗੀਆਂ ਹਨਾ, ਕਬੂਲ ਕਰਿਓ। ਜੇ ਕੋਈ ਚੰਗੀ ਸਲਾਹ ਦੇ ਸਕਦਾ ਭੈਣ ਭਾਈ, ਦੱਸ ਸਕਦਾ ਕਿ ਹੋਰ ਵਧੀਆ ਨੂੰ ਕਿਵੇਂ ਕਰ ਸਕਦੇ ਹਾਂ, ਤੁਹਾਡੇ ਵਿਚਾਰਾਂ ਦਾ ਬਹੁਤ ਬਹੁਤ ਸਵਾਗਤ ਹੈ। ਇਹ ਮੇਰੇ ਪਿੱਛੇ ਤੁਸੀਂ ਦੇਖਦੇ ਹੋਗੇ Kelowna ਸ਼ਹਿਰ ਆ, Kelowna ਦਾ ਪਹਾੜੀ ਏਰੀਆ, ਲੇਕ ਕੰਟਰੀ ਅੱਗੇ ਨਿਕਲ ਜਾਂਦੇ ਹੋ ਤੁਸੀਂ ਕਲੋਨੇ ਤੋਂ, ਇਹ ਜਿਹੜਾ ਪਿਛਲੇ ਪਾਸੇ ਆ। ਤੇ ਇਹ ਜਿੱਧਰ ਮੈਂ ਖੜ੍ਹਾ, ਇਹ ਕਲੋਨੇ ਦੀ ਵੈਸਟ ਸਾਈਡ ਆ ਇੱਥੇ। ਸੋ 2-3 ਦਿਨ ਦਾ ਬੱਚਿਆਂ ਦੇ ਨਾਲ, ਪਰਿਵਾਰ ਦੇ ਨਾਲ ਸੀਗਾ ਬਣਿਆ ਵਾ ਆਉਣ ਜਾਣ। ਦੇਖਦੇ ਹਾਂ ਕੀ ਮਾਹੌਲ ਆ, ਕਿੱਦਾਂ ਦਾ ਹਨਾ। ਬੇਨਤੀ ਹੈ ਯਾਰ ਵੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਹਨਾ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਲੰਮੀ ਉਦਾਸੀ ਤੋਂ ਬਾਅਦ ਫਿਰ ਖੁਸ਼ੀਆਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਆ ਜਾਓ ਦੇਖਦੇ ਹਾਂ ਕੀ ਮਾਹੌਲ ਆ, ਨਾਲੇ ਘਰ-ਬਾਰ ਦੇਖਦੇ, ਨਾਲੇ ਆਲਾ ਦੁਆਲਾ ਦੇਖਦੇ ਹਾਂ, ਨਾਲੇ ਆਪਾਂ ਆਪਣੇ ਬੰਦਿਆਂ ਨੂੰ ਮਿਲਦੇ ਹਾਂ ਜੀ। ਆ ਜਾਓ।
ਸਾਡੇ ਥੋੜੇ ਪੁੱਠੇ ਆ ਹਿਸਾਬ ਸੋਹਣੀਏ, ਕੰਮ ਟੇਢੇ ਨੀ ਤਾਂ ਨੀ ਖਰਾਬ ਸੋਹਣੀਏ। ਪੈਂਦੀਆਂ ਦੇ ਵਿੱਚ ਸਦਾ ਅੱਗੇ ਖੜਿਆ, ਤਾਈਓ ਪਿੱਠ ਪਿੱਛੇ ਆ ਪੰਜਾਬ ਸੋਹਣੀਏ। ਆਓ ਸਿੱਧੂ ਮੂਸੇ ਵਾਲਾ ਸਦਾ ਜਿਉਂਦਾ ਗੱਟ ਤੇ, ਆਓ ਦਿਲ ਦਾ ਨੀ ਮਾੜਾ, ਆਓ ਗੱਭਰੂ ਤੇ।
ਇਹ ਘਰ ਆ ਬਾਈ ਦਾ, ਬਹੁਤ ਸੋਹਣਾ ਘਰ ਆ ਯਾਰ। ਬਾਅਦ ਚ ਦੇਖਦੇ ਹਾਂ। ਸਮਾਨ ਸਮੂਨ ਜਿਹਾ ਹਜੇ ਪਿਆ, ਸਪੰਜਾਂ ਸਮੁੰਜਾਂ ਤਾਂ ਉਹਦੀਆਂ ਹੀ ਆ, ਬਲੈਂਕਟ ਆ, ਸਪੰਜਾਂ, ਹੋਰ ਭਾਂਡੇ ਟੀਂਡੇ, ਤਕਰੀਬਨ ਤਕਰੀਬਨ ਸਾਰਾ ਕੁਛ ਹੁੰਦਾ ਹੀ ਆ। ਤੇ ਕਹਿੰਦੇ ਚਾਹ ਪੀਣੀ ਆ, ਮੈਂ ਕਿਹਾ ਚੱਲ ਚਾਹ ਮੈਂ ਬਹੁਤ ਸਵਾਦ ਬਣਾ ਕੇ ਪਿਆਉਣਾ ਤੁਹਾਨੂੰ, ਤੁਸੀਂ ਵੇਟ ਕਰੋ। ਕਹਿਣ ਦਾ ਮਤਲਬ ਆ ਵੀ ਵਧੀਆ ਸੋਹਣਾ ਘਰ ਆ, ਕਮਰੇ ਕੁਮਰੇ ਵੀ ਸਾਰਿਆਂ ਨੂੰ, ਵਾਸ਼ਰੂਮ ਅਲੱਗ ਆ, ਕੋਈ ਕਿਸੇ ਨੂੰ ਸਮੱਸਿਆ ਨਹੀਂ। ਜੇ ਜ਼ਿਆਦਾ ਵੱਡੀ ਫੈਮਿਲੀ ਵੀ ਆ, ਜਿਵੇਂ ਸਾਡੇ ਨਾਲ ਵੀ। ਇੱਕ ਮਿੰਟ, ਇਹ ਬਾਈ ਕਾਲੀ ਸ਼ਰਟ ਵਾਲੇ ਸਾਡਾ ਬਾਈ ਆ ਭਾਜੀ, ਇਹ ਮਾਮੇ ਦਾ ਮੁੰਡਾ, ਇਹ ਮੇਰਾ ਸਾਡੂ ਵੀ ਆ। ਤੇ ਅਸੀਂ ਹਾਣੋ ਹਾਣੀ, ਮੈਥੋਂ 2 ਕੁ ਸਾਲ ਵੱਡਾ, ਬਚਪਨ ਤੋਂ ਇਕੱਠੇ ਰਹੇ ਆ। ਇਹ ਮੈਥੋਂ 5 ਕੁ ਸਾਲ ਪਹਿਲਾਂ ਇੱਥੇ ਕੈਨੇਡਾ ਆ ਗਿਆ ਸੀ, ਮੈਂ ਬਾਅਦ ਚੋਂ ਆਇਆ ਸੀ। ਤੇ ਭਰਾ ਵੀ, ਸਾਡੂ ਵੀ, ਕਈ ਕੁਛ ਹੋ ਗਿਆ ਇਕੱਠਾ।
ਹਲਦੀ ਘੋਲ ਕੇ ਪਾਈ ਨੇ ਮੈਂ?
ਹਾਂਜੀ, ਫਿਰ ਮੱਚਦਾ ਨਹੀਂ ਇਹ ਮਸਾਲੇ 'ਚ ਜੇ ਪਾਤੀ ਪਹਿਲਾਂ।
ਹਾਂ,
ਇਹਨੇ ਮੱਚ ਜਾਣਾ, ਟੇਸਟ ਨਹੀਂ ਆਉਂਦਾ ਫਿਰ।
ਉਹ ਠੀਕ ਆ। ਨਾਲ ਮੇਰਾ ਘੋਲ ਵੀ ਸੁੱਕੀ ਜਾਂਦੀ ਉਹ।
ਹਾਂ ਹਾਂ,
ਕੇਰਾਂ ਥੋੜਾ ਪਾ ਲਗੇ, ਮੈਂ ਕਹਿੰਦਾ 2 ਕੁ ਚਮਚੇ ਪਾ ਲਾ,
ਮਿਰਚਾਂ ਜ਼ਿਆਦਾ ਆ।
ਫਿਰ ਵਧਿਆ ਘਟਿਆ ਪਾ ਲਾਂਗੇ ਬਾਅਦ ਚ। ਇੱਧਰ ਪਿੱਛੇ ਘਰ, ਸਾਹਮਣੇ ਓਕਾਨਾਗਨ ਲੇਕ, ਬੜਾ ਖੂਬਸੂਰਤ ਨਜ਼ਾਰਾ, ਪਹਾੜ, ਦਰਖਤ, ਕਿਉਂਕਿ ਇੱਕ ਇਹ ਕਾਫੀ ਉੱਚੇ ਥਾਂ ਤੇ ਬਣਿਆ ਹੋਇਆ ਲੇਕ, ਕਾਫੀ ਨੀਵੀਂ ਆ ਥੱਲੇ। ਇਹਨਾਂ ਦੇ ਐਕਸੈਸ ਹੈਗੇ ਉੱਪਰ ਜਿੰਨੇ ਵੀ ਘਰ ਆ, ਕਈਆਂ ਦੇ ਘਰ ਥੱਲੇ ਲੇਕ ਦੇ ਨੇੜੇ ਵੀ ਹੈਗੇ, ਕਈਆਂ ਦੇ ਉੱਚੇ ਥਾਂ ਤੇ ਆ, ਉਹਨਾਂ ਦੇ ਐਕਸੈਸ ਹੈਗੇ ਆ। ਜੇ ਕਿਸੇ ਕੋਲੇ ਬੋਟ ਆ, ਉਹ ਆਪਦਾ ਤੁਸੀਂ ਉੱਥੇ ਪਾਰਕਿੰਗ ਬਣਾ ਕੇ ਥੱਲੇ ਬਹੁਤ ਬਣੀਆਂ ਹੋਈਆਂ ਵੀ ਲੋਕਾਂ ਦੀਆਂ, ਜਿਵੇਂ ਇਹਦਾ ਵੀ ਕਹਿੰਦਾ ਮੇਰੀਆਂ ਅਜੇ ਪੌੜੀਆਂ ਪੂੜੀਆਂ ਥੱਲੇ ਤੀਕਰ ਬਣਾਉਣ ਵਾਲੀਆਂ, ਜਿਵੇਂ ਇਹ ਬਾਈ ਰੈਂਟ ਕਰਦਾ ਕਰਕੇ ਇਹਨਾਂ ਨੂੰ ਸਾਰਾ ਕੰਮ ਲੀਗਲੀ ਕਰਨਾ ਪੈਂਦਾ, ਪਾਸ ਕਰਾਉਣਾ ਪੈਂਦਾ, ਫਿਰ ਇਹ ਅੱਗੇ ਜਾ ਕੇ ਜਿਵੇਂ ਰੈਂਟ ਕਰ ਸਕਦੇ ਆ। ਨਹੀਂ ਐਂ ਨਹੀਂ ਹੈਗਾ ਵੀ ਘਰ ਬਣਾਇਆ ਤੇ ਤੁਸੀਂ ਰੈਂਟ ਕਰਤਾ, ਪਾਸ ਕਰਕੇ ਜਾਂਦੇ ਆ, ਸਿਟੀ ਵਾਲੇ ਚੈੱਕ ਕਰਕੇ ਜਾਂਦੇ ਆ ਵੀ ਹਰ ਇੱਕ ਚੀਜ਼ ਪ੍ਰੋਪਰ। ਬੜਾ ਹੀ ਆਨੰਦਮਈ ਥਾਂ ਯਾਰ। ਉਹ ਸਾਹਮਣੇ ਜੇ ਦੇਖੋ ਤਾਂ ਉੱਧਰ ਨੂੰ ਵਰਨਨ, ਅੱਗੇ ਕੈਲਗਰੀ ਨੂੰ ਨਿਕਲ ਸਾਹਮਣਾ ਏਰੀਆ, ਇੱਧਰ ਪਿਛਲੇ ਪਾਸੇ Kelowna ਤੇ ਅੱਗੇ ਨੂੰ ਸੋਈਅਸ ਤੇ ਫਿਰ ਅਮਰੀਕਾ ਦਾ ਬਾਰਡਰ ਆ ਜਾਂਦਾ। ਕੁਦਰਤ ਨੂੰ ਜਿੰਨਾ ਤੁਸੀਂ ਮਰਜ਼ੀ ਦੇਖੀ ਚੱਲੋ, ਉਨਾ ਹੀ ਥੋੜ੍ਹਾ ਲੱਗਦਾ। ਕੋਈ ਵੀ ਤੁਸੀਂ ਫਿਲਮ ਦੇਖ ਲਓ, 2-4 ਵਾਰੀ ਦੇਖ ਕੇ ਬੰਦਾ ਅੱਕ ਜਾਂਦਾ, ਅਤੇ ਕੁਦਰਤ ਨੂੰ ਜਿੰਨਾ ਦੇਖੀ ਚੱਲੋ ਅੱਖਾਂ ਨਹੀਂ ਭਰਦੀਆਂ। ਅਤੇ ਪਰਮਾਤਮਾ ਨੇ ਇੰਨੀ ਖੂਬਸੂਰਤ ਤੋਹਫਾ ਦਿੱਤਾ ਹੈ ਆਪਣੇ ਲਈ। ਸਿਆਣੇ ਕਹਿੰਦੇ ਆ ਨਾ ਕਿ ਹੋਰ ਕੋਈ ਥਾਂ ਲੈ ਨਹੀਂ ਸਕਦਾ ਸਕੇ ਭਰਾਵਾਂ। ਸਾਰੇ ਹੀ ਆ ਇੱਥੇ, ਬੱਚੇ ਆ ਹੈ ਨਾ, ਭੈਣ ਆ, ਭਾਜੀ ਆ, ਮਾਮੇ ਦੇ ਪੁੱਤ ਆ, ਸਭ ਨਾਲ ਹੀ ਬੜਾ ਪਿਆਰ ਆ। ਪਰ ਫਿਰ ਵੀ ਯਾਰ ਉਹ ਕਿਤੇ ਨਾ ਕਿਤੇ ਉਹੀ ਗੱਲ ਆ ਵੀ ਉਹ ਕਮੀ ਪੂਰੀ ਨਹੀਂ ਹੁੰਦੀ। 7 ਸਾਲ ਪਹਿਲਾਂ, 7.5 ਸਾਲ ਹੋ ਗਏ ਹੁਣ ਤਾਂ 2018 'ਚ, ਜਿੰਨਾ ਕੁ ਸਾਥ ਸੀ ਨਿਭਾ ਗਿਆ, ਪਰ ਚੱਲ ਉਹਦੀ ਯਾਦ ਤਾਜ਼ਾ ਕਰਦੇ ਹਾਂ ਅੱਜ।
करम का करूं शुक्र कैसे अदा।
ਮੁੰਡਾ ਸਾਡਾ ਹੂਟੇ ਲੈਂਦਾ। ਮਾਰੀ ਧੱਕਾ ਝੂਟੇ ਦੇ ਜੀ ਜਵਾਕ ਨੂੰ ਹੂਟੇ ਦੇ।
जो करम मुझ पे मेरे नबी कर दिया, जो करम मुझ पे मेरे नबी कर दिया। मैं सजाता था सरकार की महफिलें।
ਉਹ ਐਂ ਕੀਤੇ ਨੇ ਇਹਦੇ ਮਿੱਟੀਆਂ ਮਾਰ
मुझको हर गम से रब ने बरी कर दिया।
ਆ ਪੱਕੇ ਤੇ ਕਰ ਲੈਂਦਾ।
इस करम का करूं
ਪੱਕੇ ਤੇ ਕਿ ਨਹੀਂ?
ਇਹ ਮੈਂ ਕਿਹਾ ਬਾਹਲਾ ਨਾ ਮਗਰ ਨੂੰ ਹੋ ਜੇ, ਪੱਕੇ ਤੇ ਹੀ ਇਰਾਦਾ ਪਹਿਲਾਂ ਕਰਨ ਵਾਲਾ।
शुक्र कैसे अदा।
ਚਲੋ ਆਜੋ ਹੁਣ ਆਪਾਂ ਘਰ ਦੇਖਦੇ ਆਂ ਬਾਈ ਦਾ। ਇਹ ਵਾਸ਼ਰੂਮ ਆ, ਬੜਾ ਘੈਂਟ ਬਣਾਇਆ। ਮਾੜੇ ਘਰ ਦੇ ਕਮਰੇ ਜਿੱਡਾ ਦਾ ਵਾਸ਼ਰੂਮ ਆ, ਨਾਲ ਕਲੋਜਟ ਆ। ਮਾਸਟਰ ਬੈੱਡਰੂਮ ਹੀ ਆ ਜ਼ਿਆਦੇ ਇਹਨੇ ਬਣਾਏ ਵੇ, ਕਿਉਂਕਿ ਰੈਂਟ ਕਰਦੇ ਆ, ਫੈਮਲੀਆਂ ਆਉਂਦੀਆਂ, ਕਪਲ ਆਉਂਦੇ ਆ ਹਨਾ, ਸੋ ਕਿਸੇ ਨੂੰ ਕਿਸੇ ਦੇ ਕੋਈ ਡਿਸਟਰਬੈਂਸ ਨਾ ਹੋਵੇ, ਸਭ ਦਾ ਆਪਣਾ ਆਪਣਾ ਹੋਵੇ ਸਿਸਟਮ। ਇਸ ਤਰੀਕੇ ਨਾਲ ਉਹਨੇ ਬਣਾਇਆ ਘਰ। ਆਹ ਰੂਮ ਮੈਨੂੰ ਸਾਰਿਆਂ ਨੂੰ ਵਧੀਆ ਲੱਗਿਆ ਕਿਉਂਕਿ ਇਹਦੇ ਸਾਹਮਣੇ ਡੋਰ ਖੁੱਲ੍ਹਦੀ ਆ, ਪਹਾੜ ਆ, ਪਹਿਲਾਂ ਛੋਟਾ ਪੂਲ ਆ, ਫਿਰ ਅੱਗੇ ਵੱਡਾ ਪੂਲ ਆ। ਆਹ ਗੇਟ ਆ ਜਿਹੜਾ ਐਕਸੈਸ ਆ ਜੇ ਬਾਹਰ ਬਾਹਰ ਦੀ ਆਉਣਾ, ਕਿਉਂਕਿ ਵਿੱਚ ਦੀ ਘਰ ਦੇ ਕੋਈ ਇਹਨੂੰ ਥੱਲੇ ਵਾਲੇ ਪੋਰਸ਼ਨ ਨੂੰ ਐਕਸੈਸ ਹੈ ਨਹੀਂ ਗਾ। ਰੂਮ ਵੀ ਸਾਰੇ ਖੁੱਲ੍ਹੇ ਖੁੱਲ੍ਹੇ ਜਿਹੇ ਬਣਾਏ ਵੇ ਆ, ਕਾਹਲ ਜਿਹੀ ਨਹੀਂ ਕੀਤੀ ਹੈਗੀ ਜਾਂ ਫਾਹਾ ਜਿਹਾ ਨਹੀਂ ਵੱਢਿਆ ਵਾ, ਜਿਵੇਂ ਟਿਕਾ ਜਿੰਨਾ ਕੰਮ ਕੀਤਾ ਵਾ। ਇਹ ਮੂਵੀ ਥੀਏਟਰ ਵੀ ਕਾਫੀ ਮੈਨੂੰ ਲੱਗਦਾ 40-50 ਸੀਟਾਂ ਬੜੀ ਆਰਾਮ ਨਾਲ ਲੱਗ ਜਾਣਗੀਆਂ, ਪਰ ਹਜੇ ਕੰਮ ਇਹਦਾ ਡਨ ਨਹੀਂ ਹੋਇਆ। ਪ੍ਰੋਜੈਕਟਰ ਹੋਰ ਚੀਜ਼ਾਂ ਜੋ ਜੋ ਵੀ ਲੱਗਦਾ ਬਸ ਉਹ ਲੱਗਿਆ ਨਹੀਂ ਕੁਛ ਵੀ। ਉਹ ਕਹਿੰਦਾ ਸੀ ਜੇ ਤੁਸੀਂ ਆਪਣਾ ਸਿਸਟਮ ਲੈ ਕੇ ਆਉਣਾ ਲਿਆਇਓ, ਕੋਈ ਗੱਲ ਨਹੀਂ, ਅਤੇ ਪਰ ਉਹ ਕਹਿੰਦਾ ਵੀ ਹਜੇ ਮੇਰਾ ਸਿਸਟਮ ਰੈਡੀ ਨਹੀਂ ਹੋਇਆ। ਆਹ ਇੱਕ ਹੋਰ ਵਾਸ਼ਰੂਮ ਹੈ, ਇਹਦਾ ਬਣਾਇਆ ਵਾ ਅਸਲ ਇਹ ਪੂਲ ਵਾਸਤੇ ਹੈ, ਕਿਉਂਕਿ ਇੱਧਰ ਦੀ ਡੋਰ ਆ ਖੁੱਲ੍ਹਦੀ ਪੂਲ ਨੂੰ, ਜੇ ਕਿਸੇ ਨੇ ਹੈ ਨਾ ਬਾਹਰ ਹੀ ਨਹਾਉਣਾ, ਸ਼ਾਵਰ ਲੈਣੀ ਹੈ ਜਾਂ ਬਾਅਦ 'ਚੋਂ ਜਾਂ ਪਹਿਲਾਂ। ਅਤੇ ਆਹ ਡੋਰ ਹੁਣ ਬਾਹਰੋਂ ਲੱਗਿਆ ਵਾ ਸੀਗਾ ਇਹ ਖੋਲ੍ਹਣ ਵਾਲਾ, ਅਤੇ ਇਹਦਾ ਕਰਕੇ ਇਹ ਰੂਮ ਵਾਸ਼ਰੂਮ ਸਪੈਸ਼ਲੀ ਬਣਾਇਆ ਵਾ ਵਿਚਾਲੇ, ਕਿਉਂਕਿ ਇਹਦੇ ਨਾਲ ਕੋਈ ਰੂਮ ਨਹੀਂ ਅਟੈਚ ਜਾਂ ਓਪਨ। ਬੜਾ ਖੁੱਲ੍ਹਾ ਘਰ ਆ ਥੱਲਿਓਂ ਵੀ, ਮੇਰੇ ਖਿਆਲ 'ਚ ਹੋਊ ਇਹ 6-7 ਹਜ਼ਾਰ ਸਕੁਏਅਰ ਫਿੱਟ, ਸ਼ਾਇਦ ਜ਼ਿਆਦਾ ਹੋਵੇ।
ਆਹ ਇਹਦਾ ਮੇਨ ਲਿਵਿੰਗ ਏਰੀਆ। ਇੱਧਰ ਸੱਜੇ ਹੱਥ ਬਾਰ ਖਾਣ ਪੀਣ ਵਾਲਿਆਂ ਵਾਸਤੇ। ਇੱਕ ਹੋਰ ਵਾਸ਼ਰੂਮ ਬਣਾਇਆ ਪਿਆ। ਮੈਨੂੰ ਲੱਗਦਾ ਰੂਮ ਘੱਟ ਆ ਇਹ ਘਰ 'ਚ ਤੇ ਵਾਸ਼ਰੂਮ ਜ਼ਿਆਦੇ ਆ। ਆ ਵੀ ਬੜੀ ਖੁੱਲ੍ਹਾ ਹੈਗਾ ਰੂਮ ਪੂਰਾ। ਇਹ ਵੀ ਮਾਸਟਰ ਬੈੱਡਰੂਮ ਹੀ ਆ, ਇਹ ਵਾਸ਼ਰੂਮ ਆ, ਕਲੋਜਟ ਆ। ਹਾਂ, ਇੱਧਰ ਮੈਨੂੰ ਲੱਗਦਾ ਇੱਕ ਜਾਂ ਇੱਕ ਅੱਗੇ ਰੂਮ ਆ। ਸਾਰੇ ਮਾਸਟਰ ਬੈੱਡਰੂਮ ਬਣਾਏ ਹੋਏ ਆ। ਮਾਸਟਰ ਬੈੱਡਰੂਮ ਜਿਹਦੇ 'ਚ ਕਲੋਜਟ ਆ, ਵਾਸ਼ਰੂਮ ਅਟੈਚ ਹੁੰਦਾ। ਆ ਵਿੰਡੋ ਬਹੁਤ ਵੱਡੀਆਂ ਵੱਡੀਆਂ ਲਾਈਆਂ, ਬਾਹਰੋਂ ਚਾਨਣ ਬਹੁਤ ਆਉਂਦਾ ਸਾਹਮਣੇ। ਨਾਲੇ ਇੱਧਰਲਾ ਇਹ ਕਿਉਂਕਿ ਇੱਧਰ ਲੇਕ ਦੇ ਵਾਲੇ ਪਾਸੇ ਲੱਗਦੇ ਆ। ਆਹ ਰਸੋਈ ਆ, ਇਹਦੇ 'ਚ ਵੀ ਡਾਈਨਿੰਗ ਟੇਬਲ ਵੀ ਲਾਇਆ ਵਾ ਬਹਿ ਕੇ। ਅਤੇ ਆਹ ਇੱਥੋਂ ਦੀ ਡੋਰ ਖੁੱਲ੍ਹਦੀ ਹੈ ਜੇ ਕਿਸੇ ਨੇ ਬਾਹਰ ਬਹਿ ਕੇ ਬ੍ਰੇਕਫਾਸਟ, ਲੰਚ ਜੋ ਵੀ ਕਰਨਾ ਤੁਸੀਂ ਲੇਕ ਦੇ ਕਿਨਾਰੇ 'ਤੇ। ਸੋ ਕੁੱਲ ਮਿਲਾ ਕੇ ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਘਰ ਵੀ, ਥਾਂ ਵੀ ਅਤੇ ਸਾਹਮਣੇ ਦਾ ਨਜ਼ਾਰਾ ਵੀ। ਇਹ ਦੱਸਦਾ ਸੀ, ਕਹਿੰਦਾ ਯਾਰ ਬਹੁਤ ਵੱਡੇ ਵੱਡੇ ਪਹਾੜ ਸੀਗੇ ਇੱਥੇ, ਜਾਂ ਪੱਥਰ ਸੀ ਵੱਡੇ ਵੱਡੇ, ਕਿਉਂਕਿ ਪਹਾੜ ਦੇ ਤਾਂ ਹੈਗੇ ਆ, ਸੌਰੀ, ਪੱਥਰ ਸੀ ਬਹੁਤ ਵੱਡੇ ਵੱਡੇ। ਫਿਰ ਉਹ ਵੱਢੇ ਵੁੱਢੇ ਕੁਛ ਜਿਹੜੇ ਨਹੀਂ ਵੱਢੇ ਗਏ ਵਿੱਚ ਉਵੇਂ ਜਿਵੇਂ ਹੁਣ ਕਿਤੇ ਉੱਚਾ ਨੀਵਾਂ ਰਹਿ ਗਿਆ, ਮਗਰਲਾ ਪਾਸਾ ਨੀਵਾਂ, ਮੂਹਰਲਾ ਉੱਚਾ, ਫਰੰਟ ਥੋੜ੍ਹਾ ਹੋਰ ਉੱਚਾ। ਇੱਥੇ ਇਹਨੇ ਘਾਹ ਲਾਇਆ ਸੀਗਾ ਵਿਚਾਰੇ ਨੇ, ਭੁਲੇਖੇ ਨਾਲ ਕਰਨੀ ਤਾਂ ਉਹ ਬੂਟੀ ਜਿਹੀ ਹੁੰਦੀ ਆ, ਉਹ ਮਚਾਉਣ ਤੋਂ ਸਪਰੇਅ ਕਰਨੀ ਸੀਗੀ ਅਤੇ ਭੁਲੇਖੇ ਨਾਲ ਉਹ ਜਿਹੜੀ ਰਾਊਂਡ ਅਪ ਹੁੰਦੀ ਘਾਹ ਵਾਲੀ ਸਪਰੇਅ ਕਰਤੀ, ਉਹ ਮਗਰ ਤਾਂ ਸਾਰੇ ਹੀ ਮੱਚ ਗਿਆ ਸੀ ਅਤੇ ਇਹ ਮੂਹਰੇ ਥੋੜ੍ਹਾ ਜਿਹਾ ਬਹੁਤ ਬਚ ਗਿਆ। ਕਹਿੰਦਾ ਹੁਣ ਕੀ ਕਰਕੇ? ਮੈਂ ਕਿਹਾ ਹੁਣ ਵੇਟ ਕਰ ਲਾ, ਕੋਈ ਗੱਲ ਨਹੀਂ, ਹੁਣ ਅਗਲੇ ਸਾਲ ਹੀ ਉੱਗਰੂ ਦੁਬਾਰਾ। ਅਤੇ ਆਹ ਜਵਾਕਾਂ ਨੂੰ ਖੇਡਣ ਨੂੰ ਸੋਹਣਾ ਥਾਂ ਬਣਿਆ ਵਾ। ਆਹ ਸਾਹਮਣਾ ਏਰੀਆ ਜਿਹੜੇ ਇੱਧਰ ਨੇੜੇ ਦੇ ਉਹਨਾਂ ਨੂੰ ਪਤਾ ਹੋਣਾ, ਇਹ ਸਾਰਾ 2-3 ਸਾਲ, 3-4 ਸਾਲ ਪਹਿਲਾਂ ਬਹੁਤ ਭਿਆਨਕ ਅੱਗ ਲੱਗੀ ਸੀ ਇੱਥੇ ਸਾਰੇ ਏਰੀਏ 'ਚ। ਆਹ ਇੱਕ ਉੱਪਰ ਹੋਰ ਸਵੀਟ ਬਣਾਈ ਵੀ ਆ, ਦੋ ਰੂਮ ਆ, ਇੱਕ ਮੇਰੇ ਖਿਆਲ 'ਚ ਵਾਸ਼ਰੂਮ ਆ ਸ਼ਾਇਦ। ਅਤੇ ਇਹ ਅਲੱਗ ਆ ਥੱਲੇ ਵਾਲੇ ਨੂੰ, ਜੇ ਤੁਸੀਂ ਸਾਰਾ ਕੁਛ ਇਕੱਠਾ ਕਰਨਾ ਉਹ ਵੀ ਕਰ ਸਕਦੇ ਆ ਅਲੱਗ। ਇਹ ਅਸੀਂ ਪਰ ਕਿਉਂਕਿ ਉਹ ਬਾਈ ਜਾਣਦਾ ਸੀ ਅਤੇ ਉਹ ਕਹਿੰਦਾ ਵਾਧੂ ਹੀ ਪਿਆ, ਖੁੱਲ੍ਹਾ ਹੀ ਪਿਆ, ਕੋਈ ਹੈ ਨਹੀਂ ਕਿਸੇ ਦੀ ਬੁਕਿੰਗ, ਕਹਿੰਦਾ ਜੇ ਤੁਸੀਂ ਵਰਤਣਾ ਵਰਤ ਸਕਦੇ ਹੋ, ਕਿਉਂਕਿ ਸਾਡੇ ਨਾਲ ਕਾਫੀ ਬੱਚੇ ਸੀ। ਉਹ ਕਹਿੰਦਾ ਕੋਈ ਗੱਲ ਨਹੀਂ, ਖੁੱਲ੍ਹਾ ਹੀ ਆ। ਵਧੀਆ ਬੰਦਾ ਯਾਰ, ਜੇ ਕੋਈ ਆਵੇ ਨਾ ਵੈਸਟ ਸਾਈਡ ਰੋਡ 'ਤੇ ਕਲੋਨੇ, ਅਤੇ ਇਹਦਾ ਨੰਬਰ ਵੀ ਹੈਗਾ ਗਾ ਅਤੇ ਘਰ ਦਾ ਐਡਰੈਸ ਵੀ। ਅਤੇ ਵਧੀਆ ਬੰਦਾ, ਬਹੁਤ ਬਹੁਤ ਸੋਹਣਾ ਥਾਂ, ਕੋਈ ਰੋਕ ਟੋਕ ਨਹੀਂ ਕਿਸੇ ਤਰ੍ਹਾਂ ਦੀ ਯਾਰ। ਕੋਈ ਬੰਦੇ ਨੇ ਵਿਚਾਰੇ ਨੇ ਭੋਰਾ ਨਹੀਂ ਉਹ ਕਿਹਾ, ਕਹਿੰਦਾ ਕੋਈ ਚੱਕਰ ਹੀ ਨਹੀਂ ਗਾ। ਸਾਰੇ ਕਮਰੇ ਕੁਮਰੇ ਖੋਲ੍ਹ ਤੇ ਸਾਰਾ ਸਮਾਨ A to Z ਚੀਜ਼, ਕਹਿੰਦਾ ਬੇਫਿਕਰ ਹੋ ਕੇ ਆਪਦਾ ਰਹੋ।
ਜਿਵੇਂ ਵਾਸ਼ਰੂਮ ਇੱਕ ਆ, ਕਿਚਨ ਆ, ਲਿਵਿੰਗ ਰੂਮ ਆ, ਸਾਰਿਆਂ ਨੂੰ ਜਿਹੜੀ ਘੈਂਟ ਥਾਂ ਗੀ ਉਹ ਇਹਦਾ ਬਾਹਰਲਾ ਪਾਸਾ, ਉਹ ਸਾਹਮਣੇ ਬੈਠਣ ਨੂੰ, ਸਾਹਮਣੇ ਲੇਕ ਦਾ ਵਿਊ ਆ, ਸਾਹਮਣੇ ਵਰਨਨ ਲੇਕ ਕੰਟਰੀ, ਸੱਜੇ ਹੱਥ ਨੂੰ Kelowna. ਇੱਥੋਂ ਜਿਵੇਂ Kelowna ਸ਼ਹਿਰ ਕਿਉਂਕਿ ਪਹਾੜੀ ਜਿਹਾ ਏਰੀਆ, ਵਲ ਪੈ ਜਾਂਦਾ ਤਾਂ ਦੀਂਹਦਾ ਤਾਂ ਹੈ ਨਹੀਂ, ਪਰ ਹੈ ਸਾਹਮਣੇ। ਬਹੁਤ ਸੋਹਣਾ ਥਾਂ ਬੈਠਣ ਨੂੰ ਵਧੀਆ ਬਣਾਇਆ ਵਾ। ਦੇਖ ਭਾਨਿਆ ਰੰਗ ਕਰਤਾਰ ਦੇ। ਇੱਕ ਵਾਰੀ ਮੈਂ ਇੱਕ ਵੀਡੀਓ ਬਣਾਈ ਇੱਦਾਂ ਨਾ, ਮੈਨੂੰ ਕਈ ਵਾਰੀ ਕਿਸੇ ਨੂੰ ਹੋ ਸਕਦਾ ਨਹੀਂ ਚੰਗੀ ਲੱਗਦੀ ਹੋਵੇ, ਮੈਨੂੰ ਇੱਦਾਂ ਵਧੀਆ ਲੱਗਦਾ। ਅਤੇ ਮੈਂ ਕਿਹਾ ਯਾਰ ਉਹ ਸਾਡਾ ਬਾਈ ਹੱਸਣ ਲੱਗ ਗਿਆ, ਕਹਿੰਦਾ ਯਾਰ ਸਵਰਗਾਂ ਵਰਗੀ ਥਾਂ। ਅਤੇ ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਯਾਰ ਮੈਨੂੰ ਲੋਕਾਂ ਦੀ ਸਮਝ ਨਹੀਂ ਲੱਗਦੀ, ਕਹਿੰਦਾ ਲੋਕ ਪਹਾੜਾਂ ਨੂੰ, ਦਰੱਖਤਾਂ ਨੂੰ, ਕੁਦਰਤ ਨੂੰ ਹੀ ਰੱਬ ਸਮਝੀ ਜਾਂਦੇ ਆ, ਪਾਣੀ ਨੂੰ। ਮੈਂ ਕਿਹਾ ਯਾਰ ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਚੀਜ਼ਾਂ 'ਚ ਹੀ ਆ ਰੱਬ, ਵੀ ਹੁਣ ਜੇ ਭਾਈ ਤੈਨੂੰ ਕਿਤੇ ਹੋਰ ਲੱਭਦਾ ਤੂੰ ਚੱਲ ਤੇਰੀ ਮਰਜ਼ੀ ਹੈ ਨਾ, ਹੋ ਸਕਦਾ ਮੈਂ ਗਲਤ ਹੋਵਾਂ। ਸੋ ਇਹ ਹੈ ਜੀ ਰੰਗ। ਇਹ ਘਰ ਦਾ ਫਰੰਟ ਆ, ਜਿਹੜੀ ਰੋਡ ਆਉਂਦੀ ਆ ਇਹ ਕਲੋਨੇ ਤੋਂ ਆਉਂਦੀ ਆ। ਆ ਸਾਹਮਣੇ ਇੱਥੇ ਇੱਕ ਇੱਧਰੋਂ ਖੱਬੇ ਹੱਥ ਕਿਲੋਮੀਟਰ 'ਤੇ ਓਕਾਨਾਗਨ ਰਿਜੋਰਟ ਸੀ ਜਿਹੜਾ ਸਾਰਾ ਹੀ ਮੱਚ ਗਿਆ ਸੀ। ਬਹੁਤ ਭਿਆਨਕ ਅੱਗ ਸੀ, ਬਹੁਤ ਘਰ ਘੁਰ ਮੱਚੇ ਆ 3 ਕੁ ਸਾਲ ਪਹਿਲਾਂ ਇੱਥੇ ਸਾਰੇ ਏਰੀਏ 'ਚ। ਰਿਜੋਰਟ ਸੀ ਬਹੁਤ ਵੱਡਾ, ਉਹ ਮੱਚ ਗਿਆ ਸੀ। ਆਹ ਇਹਦਾ ਫਰੰਟ ਆ ਘਰ ਦਾ, ਜਿਵੇਂ ਹਜੇ ਕੱਚੀ ਆ, ਗ੍ਰੈਵਲ ਰੋਡ ਹੀ ਆ, ਕਿਉਂਕਿ ਹਜੇ ਉਹਦਾ ਕੰਮ ਕਹਿੰਦਾ ਮੇਰਾ ਫਿਨਿਸ਼ ਨਹੀਂ ਹੋਇਆ ਵੀ। ਇੱਕ ਵਿੱਚ ਦੀ ਹੁਣ ਥੋੜ੍ਹਾ ਜਿਹਾ ਜਦੋਂ ਸ਼ੁਰੂ ਕਰਿਆ ਸੀ ਉਦੋਂ ਮਾਰਕੀਟ ਠੀਕ ਸੀ, ਹੁਣ ਪਿਛਲੇ 2-3 ਸਾਲਾਂ ਦਾ ਵੈਸੇ ਵੀ ਹੈ ਨਾ ਕੰਮ ਸਲੋਅ ਹੋਇਆ ਪਿਆ, ਵਿਆਜ ਵੂਜ ਵਧਿਆ ਵਾ, ਸੋ ਕੋਈ ਪੈਸਾ ਲਾ ਕੇ ਰਾਜੀ ਨਹੀਂ। ਇਹ ਵੀ ਐਂ ਕਹਿੰਦਾ ਸੀ, ਕਹਿੰਦਾ ਯਾਰ ਹੁਣ ਪੈਸੇ ਤਾਂ ਲੱਗਦੇ ਆ ਲੱਖ 1.5 ਲੱਖ ਡਾਲਰ ਹੋਰ, ਪਰ ਹੁਣ ਕਹਿੰਦਾ ਮੈਂ ਵੇਟ ਕਰਦਾ ਹਜੇ ਵੀ ਚੱਲ ਥੋੜ੍ਹਾ ਜਿਹਾ ਮੈਂ ਠੀਕ ਹੋ ਜੇ। ਕਾਰਾਂ ਕੂਰਾਂ ਪਾਰਕ ਕਰਨ ਨੂੰ ਵੀ ਖੁੱਲ੍ਹੀਆਂ, 8-9 ਕਾਰਾਂ ਪਾਰਕ ਹੋ ਜਾਂਦੀਆਂ। ਬਾਹਰ ਵੀ ਅੰਦਰ ਗਰਾਜ ਵੀ ਉਹਦਾ ਖਾਲੀ ਪਿਆ ਸੀਗਾ, ਉਹਦੀ ਆਪਦੀ ਕਾਰ ਹੀ ਆ, ਬਾਕੀ ਸਮਾਨ ਸਮੂਨ ਆ ਜੇ ਕਿਸੇ ਨੇ ਵਰਤਣਾ। ਗਾਰਡਨ ਏਰੀਆ ਖੁੱਲ੍ਹਾ ਹੈ ਨਾ, ਬੈਠ ਸਕਦੇ ਹੋ, ਖੇਡ ਸਕਦੇ ਹੋ। ਅਤੇ।
ਕਾਹਦੇ ਲਈ?
ਤਾਂ ਜਾ ਕੇ ਜਾਂਦੇ।
ਕਰਤਾ ਬੰਦ ਉਹ, ਵਧੀਆ ਕੀਤਾ। ਯੋ ਬਸ ਠੀਕ ਹੈ, ਠੀਕ ਹੈ। ਚੱਲ ਪ੍ਰੀਤ ਭੱਜ, ਇੱਕ ਜਣਾ ਮੂਹਰੇ ਭੱਜੋ, ਕਿਹੜਾ ਭੱਜਦਾ?
ਚੱਪਲਾਂ ਲਾ ਦੇ ਬਣੇ। ਨਾ ਨਾ, ਸਹੀ ਹੈ, ਸਹੀ ਹੈ, ਸਹੀ ਹੈ।
But